ਆਪਾਂ ਗੱਲ ਕਰਦੇ ਵੀ ਗੋਬਿੰਦਪੁਰੇ ਦੀ, ਹਨਾ?
ਹਾਂਜੀ।
ਗੋਬਿੰਦਪੁਰਾ ਹੋਇਆ, ਚੌ ਹੋਇਆ, ਇਸ ਪਿੰਡ ਦੇ ਵਿੱਚ ਚੰਗੀਆਂ ਤੋਂ ਚੰਗੀਆਂ ਮੱਝਾਂ।
ਇੱਥੇ ਬਈ ਕੰਪੀਟੀਸ਼ਨ ਹੈ।
ਠੀਕ ਹੈ।
ਹਰੇਕ ਪਿੰਡ ਘਰੋਂ ਘਰ ਆਪਦਾ।
ਕਿੰਨੇ ਕਿੰਨੇ ਲੀਟਰ ਵਾਲੀਆਂ ਹੋਣਗੇ ਤੁਹਾਡੇ ਪਿੰਡ ਚ ਆਮ?
ਇੱਥੇ ਆਮ ਹੀ ਬਈ ਸੋਲਾਂ ਲੀਟਰ ਪਲੱਸ ਮੱਝ ਮਿਲੂਗੀ ਤੁਹਾਨੂੰ।
ਸੋਲਾਂ ਤੋਂ ਪਲੱਸ ਮਿਲੂਗੀ।
ਹਾਂ।
ਕਿੱਥੋਂ ਤਾਈਂ ਦੇਖੀਆਂ, ਮੰਨ ਲਾ ਵੀਹ ਬਾਈ, ਉਦੋਂ ਗਾਹਾਂ ਵੀ ਹੈ ਇੱਕ?
ਐਂ ਤਾਂ ਬਈ ਇੱਥੇ ਆਪਣੇ ਤੇਈ ਤੇਈ ਚੌਵੀ ਚੌਵੀ ਕਿਲੋ ਮੱਝਾਂ ਦੀ ਜਾਂਦੇ।
ਠੀਕ ਹੈ।
ਬਾਈ ਕਿਲੋ ਤਾਂ ਵੀਹ ਕਿਲੋ।
ਉਹ ਕੋਈ ਮੈਂ- ਪਿੰਡ ਇੱਥੋਂ ਦਾ ਮੈਨੂੰ ਲੱਗਦਾ ਕੋਈ ਮੇਲਿਆਂ 'ਚ ਨਹੀਂ ਲੈ ਕੇ ਗਿਆ ਚਵਾਂਗਾ 'ਚ, ਹਨਾ?
ਕਹਿੰਦੇ ਬਈ। ਮੇਲਿਆਂ 'ਚ ਬਸ ਹੁਣ ਲਿਆਉਣ ਲੱਗੇ ਆ ਮੁੰਡੇ ਨਵੇਂ।
ਹਾਂ।
ਪਹਿਲਾਂ ਪੁਰਾਣੇ ਹੁੰਦੇ ਕਹਿੰਦੇ ਸੀਗੇ।
ਇੱਥੇ ਚੰਗੀ ਨਸਲ ਦਾ। ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਗੋਬਿੰਦਪੁਰਾ, ਡਾਕਟਰ ਗਗਨਦੀਪ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਇੱਕ ਦੋ ਵੀਡੀਓ ਦੇ ਘਰੋਂ ਪਾ ਚੁੱਕੇ ਹਾਂ ਤੇ ਪੂਰੀ ਜਿਹੜੀ ਗੱਲਬਾਤ ਬਾਈ ਗਗਨ ਦੇ ਨਾਲ ਕਰਾਂਗੇ ਵੀ ਕਿ- ਕਿੰਨਾ ਜਿਹੜਾ ਪਿਛਲੇ ਸੂਏ ਦਾ ਦੁੱਧ ਰਿਹਾ ਜਾਂ ਕਿਹੜੇ ਸਿਮਣ ਦੀ ਹੈ। ਸੋ ਚੰਗਾ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਜਿਹੜਾ ਦੁੱਧ ਇਹਨੇ ਕੱਢਿਆ। ਜਿਹੜਾ ਸਾਡਾ ਵੀਡੀਓ ਬਣਾਉਣ ਦਾ ਟਾਈਮ ਆ, ਅਸੀਂ ਬਾਰਾਂ ਕੁ ਵਜੇ ਵੀਡੀਓ ਬਣਾ ਰਹੇ ਹਾਂ। ਕਈ ਭਰਾ ਕਹਿ ਦੇਣਗੇ ਵੀ ਥੱਲੋਂ ਤਾਂ ਕੁਛ ਦੀਂਦਾ ਨਹੀਂ, ਕੋਈ ਏਕੜ ਨਹੀਂ ਲਾਈ ਜੀ, ਨਾਰਮਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਖਾਲੀ ਕੀਤੀ ਵੀ ਹੈ ਤੇ ਥਣ ਲੇਵੇ ਦੀ ਤੁਸੀਂ ਬਣਤਰ ਦੇਖ ਸਕਦੇ ਹੋ। ਤੇ ਪੂਰੀ ਜਿਹੜੀ ਗੱਲਬਾਤ ਬਾਈ ਗਗਨਦੀਪ ਦੇ ਨਾਲ ਕਰਾਂਗੇ। ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਆ, ਪਿੱਠ ਪੁੜੇ ਦੀ ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਚੌੜੀ। ਤੇ ਦੁੱਧ ਫੇਰ ਆਪਾਂ ਕਹਿੰਦੇ ਵੀ ਪਿਛ- ਅਹ ਜਿਹੜਾ ਪਿਛਲੇ ਸੂਏ ਦਾ ਬਾਈ ਕਹਿੰਦਾ ਵੀ ਚੰਗਾ ਕੱਢਿਆ ਵਾ, ਹੁਣ ਵੀ ਬੋਲਾ ਵਧੀਆ ਤਿਆਰ ਆ ਜਿਹੜੇ ਹਿਸਾਬ ਨਾਲ ਹਜੇ ਤਾਜ਼ੀ ਸੂਈ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਗਗਨ, ਕੀ ਹਾਲ ਹੈ?
ਯਾਰ ਬਾਈ ਬਹੁਤ ਵਧੀਆ।
ਠੀਕ ਹੈ ਸਿੱਧਾ?
ਬਹੁਤ ਵਧੀਆ ਬਾਈ।
ਹਾਂ, ਇਹ ਮੱਝ ਦੀ ਹੁਣ ਆਪਾਂ ਗੱਲ ਕਰੀਏ, ਕਿਹੜਾ ਸੂਆ ਮੰਨ ਲਾ ਸੂੰਦੀ ਆ?
ਇਹ ਤੀਜਾ ਸੂਈ ਵੀ ਹੈ ਜੀ।
ਹਾਂ ਸੂਈ ਆ, ਤੀਜਾ ਸੂਆ ਸੂਈ ਆ।
ਹਾਂਜੀ।
ਘਰ ਦੀ ਆ?
ਇਹ ਘਰ ਦੀ ਕੱਟੀ ਆਪਣੀ ਪਾਲੀ ਵੀ।
ਠੀਕ ਹੈ।
ਹਾਂ।
ਮਾਂ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਮਾਂ ਇਹਦੀ ਬਾਈ ਅਠਾਰਾਂ ਕਿਲੋ ਤਿਆਰ ਆ ਜੀ ਮੈਂ ਥੱਲੇ।
ਮਾਂ ਥੱਲੇ।
ਹਾਂ, ਇੱਕ ਇਹਦੀ ਭੈਣ ਸੂਈ ਵੀ, ਇਕੱਠਾ ਸੂਈਆਂ ਵਾ ਤਿੰਨੇ ਇਹ।
ਠੀਕ ਹੈ।
ਉਹਦੀ ਭੈਣ ਦੂਜਾ ਸੂਈ ਵੀ ਹੈ, ਸਤਾਰਾਂ ਕਿਲੋ ਦੁੱਧ ਚੱਲੀ ਜਾਂਦੀ ਹੈ।
ਉਹ ਸਤਾਰਾਂ ਤੇ ਮਾਂ ਦਾ ਅਠਾਰਾਂ।
ਮਾਂ ਅਠਾਰਾਂ ਕਿਲੋ ਚੱਲੀ।
ਇਹ ਅ, ਪਿਛਲੇ ਸੂਏ ਦਾ ਇਹਨੇ ਦੂਜੇ ਕਿੰਨਾ ਕੱਢਿਆ ਜੀ?
ਇਹਨੇ ਪਿਛਲੇ ਸੂਏ ਉੱਨੀ ਕਿਲੋ ਤੋਂ ਕੱਢਿਆ ਜੀ।
ਉੱਨੀ ਕੱਢਿਆ ਕੱਢਿਆ।
ਦੂਜੇ ਸੂਏ ਉੱਨੀ ਕਿਲੋ ਕੱਢਿਆ।
ਠੀਕ ਹੈ। ਤੇ ਐਤਕੀਂ ਕੱਢੂ ਉੱਨੀ?
ਐਤਕੀ ਬਾਈ ਉਮੀਦ ਤਾਂ ਵੱਧ ਐਤਕੀ। ਤੇਰਾਂ ਕਿਲੋ ਬੋਲਾ ਤਿਆਰ ਆ ਹੁਣ, ਖਾਲੀ ਹੋਈ।
ਠੀਕ ਹੈ। ਹਾਂਜੀ।
ਤੇਰਾਂ ਕਿਲੋ ਬੋਲਾ ਤਿਆਰ ਆ।
ਤੇਰਾਂ ਕਿਲੋ ਬੋਲਾ ਤਿਆਰ ਹੈ।
ਚਾਰ ਦਿਨ ਸੂਈ ਹੈ, ਸੋਲਾਂ ਤਰੀਕ ਨੂੰ ਸੂਈ ਹੈ।
ਮੰਨ ਲਾ ਜੇ ਕੋਈ ਭਰਾ ਕਹੇ ਵੀ ਅਠਾਰਾਂ ਉੱਨੀ ਲੀਟਰ ਕੱਢ ਕੇ ਦੇ ਦੇ ਤਿਆਰ ਕਰਕੇ।
ਆਪਾਂ ਸਾਈ ਸਾਈ ਕਰ ਲੈ ਬਈ ਪਹਿਲਾਂ।
ਠੀਕ ਹੈ।
ਪੰਦਰਾਂ ਦਿਨ ਮੈਂ ਲੈ ਜਾਗੀ।
ਪੰਦਰਾਂ ਦਿਨਾਂ ਨੂੰ ਲੈ ਲੈ।
ਸਾਈ ਪਾ ਦੇ, ਹਾਂ।
ਠੀਕ ਹੈ। ਤੇ ਬਾਈ ਕਹਿੰਦਾ ਵੀ ਸਾਈ ਪਾ ਦੇ। ਕਈ ਭਰਾ ਜਦੋਂ ਆਪਾਂ ਅਠਾਰਾਂ ਉੱਨੀ ਲੀਟਰ ਦੀ ਗੱਲ ਕਰਦੇ ਨਾ, ਕਈ ਭਰਾਵਾਂ ਨੂੰ ਐ ਲੱਗਦਾ ਹੁੰਦਾ ਵੀ ਅਹ, ਵੈਸੇ ਝੂਠ ਬੋਲਦਾ ਹੈ। ਤੇ ਬਾਈ ਕਹਿੰਦਾ ਵੀ ਸਾਈ ਪਾ ਦਿਓ ਤੇ ਅਠਾਰਾਂ ਉੱਨੀ ਲੀਟਰ ਤਿਆਰ ਕਰਕੇ ਆਪਾਂ ਦੇ ਦਿਆਂਗੇ। ਇਹ ਕਿਹੜੇ ਸਿਮਣ ਦੀ ਆਪ?
ਐਮ ਉਨੱਤੀ ਦੀ
ਐਮ ਉਨੱਤੀ ਦੀ ਆ। ਤੇ ਗਾਹਾਂ ਬੱਚਾ ਕਿਹੜੇ ਦਾ?
ਕੋਹੀਨੂਰ ਦਾ ਜੀ।
ਕੋਹੇ ਨੂਰ ਦਾ ਮਿੱਤਰੋ ਬੱਚਾ ਨਾੜੂਗਾ ਨਾਲ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੋਲਾਂ ਤਰੀਕ ਨੂੰ ਸੂਈ ਜੀ।
ਸੋਲਾਂ ਨੂੰ।
ਚਾਰ ਦਿਨ ਹੋ ਗਏ ਸੂਈ।
ਚਾਰ ਦਿਨ ਹੋ ਗਏ।
ਹਾਂਜੀ।
ਚਾਰ ਦਿਨਾਂ ਚ ਬਾਰਾਂ ਤੇਰਾਂ ਲੀਟਰ ਬੋਲਾ ਤਿਆਰ ਆ।
ਜਮਾ ਤਿਆਰ ਹੈ ਜੀ, ਡੱਬੇ ਮਾਰਦੇ ਬਾਰਾਂ ਲੀਟਰ ਹੋਣਾ ਕੇ ਬੰਦਾ।
ਠੀਕ ਹੈ। ਫਿਰ ਆਪਾਂ ਕਹਿੰਦੇ ਵੀ ਕਰ ਦੂਗੀ ਅਠਾਰਾਂ ਉੱਨੀ ਲੀਟਰ।
ਜਮਾ ਬਈ ਡੱਬੇ ਮਾਰ ਕੇ ਦੇਵਾਂਗੇ।
ਓਕੇ। ਤੇ ਰੇਟ ਕੀ ਕਰਤਾ ਜੀ ਫਿਰ ਇਹਦਾ ਆਪਾਂ?
ਰੇਟ ਦਾ ਬਈ ਲੈਣ ਦੇਣ ਦੋ ਵੀਹ ਹੈ।
ਦੋ ਵੀਹ। ਸੂਆ ਤੀਜਾ, ਐਮ ਉਨੱਤੀ ਦੀ ਆਪ ਹੈ, ਬਾਰਾਂ ਤੇਰਾਂ ਲੀਟਰ ਬੋਲਾ ਤਿਆਰ ਹੈ ਤੇ ਉੱਨੀ ਵੀਹ ਲੀਟਰ ਉਮੀਦ ਹੈ।
ਹਾਂਜੀ, ਉਮੀਦ ਆ ਪੂਰੀ ਜੀ।
ਤੋਰੋ ਜੀ ਫਿਰ ਇੱਕ ਵਾਰੀ।
ਹਾਂ, ਪਹਿਲਾਂ
ਵੱਡੇ ਕੱਦ ਕਾਠ ਵਾਲੇ ਮਿੱਤਰੋ, ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀ ਹੈ ਤੇ ਵੱਡੀ ਬੇਲ ਹੈ, ਕੋਈ ਛੋਟੀਆਂ ਜਾਂ ਝੋਟੀਆਂ ਚੋਂ ਨਹੀਂ ਆਪਾਂ ਕਹਿ ਸਕਦੇ। ਤੇ ਥਣ ਲੇਵੇ ਦੀ ਬਣਤਰ ਮਿੱਤਰੋ ਸਾਫ਼ ਹੈ ਤੇ ਦੁੱਧ ਬਾਰਾਂ ਤੇਰਾਂ ਲੀਟਰ ਬੋਲਾ ਤਿਆਰ ਹੈ। ਜਿਹੜਾ ਆਪਾਂ ਵੀਡੀਓ ਬਣਾਉਣ ਦਾ ਟਾਈਮ ਅਸੀਂ ਗਿਆਰਾਂ ਬਾਰਾਂ ਕੁ ਵਜੇ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ, ਖਾਲੀ ਕੀਤੀ ਵੀ ਆ। ਕਈ ਭਰਾ ਕਹਿੰਦੇ ਆ ਵੀ ਥੱਲੋਂ ਤਾਂ ਕੁਛ ਦੀਂਦਾ ਨਹੀਂ, ਦੂਜੇ ਪਸ਼ੂਆਂ ਦੇ ਚੈਨਲਾਂ ਤੇ ਲੇਵੇ ਵੱਡੇ ਦਿਖਾਈ ਦਿੰਦੇ ਨੇ। ਮਿੱਤਰੋ ਉਹ ਚੀਜ਼ ਤਾਂ ਆਪਾਂ ਕਰਨੀ ਨਹੀਂ, ਨੈਚੁਰਲ ਲੇਵਾ ਹੀ ਦਿਖਾਉਣਾ ਹੈ, ਕਿਉਂਕਿ ਜਦੋਂ ਏਖੜ ਪਸ਼ੂ ਲੱਗ ਜਾਂਦਾ ਮਿੱਤਰੋ ਫਿਰ ਉਹਨਾਂ ਪੂਰੇ ਦੁੱਧ ਤੇ ਨਹੀਂ ਆਉਂਦਾ। ਸੋ ਆਪਣੀ ਕੋਸ਼ਿਸ਼ ਹੈ ਵੀ ਜਿਹੋ ਜਿਹੀ ਚੀਜ਼ ਹੈ ਉਹ ਜੀ ਆਪਾਂ ਤੁਹਾਨੂੰ ਦਿਖਾ ਕੇ ਤਸੱਲੀ ਤੁਸੀਂ ਖੁਦ ਕਰਨੀ ਹੈ ਤੇ ਬਾਈ ਦੇ ਨਾਲ ਗੱਲਬਾਤ ਕਰਕੇ।
ਕੱਦ ਦਾ ਬਈ ਕੱਦ ਦਾ ਆਪਣੇ ਬਰਾਬਰ ਹੈ।
ਹਾਂਜੀ, ਹਾਂ, ਕੱਦ ਬਹੁਤ ਹੈ ਹਨਾ।
ਹਾਂ,
ਤੇ ਰੇਟ ਦੋ ਦੋ ਵੀਹ, ਮਾਨ ਤਾਨ ਮਾੜਾ ਮੋਟਾ ਮਾੜਾ ਮੋਟਾ ਹੋ, ਠੀਕ ਹੈ।
ਦੋ ਵੀਹ ਹੈ ਜੀ। ਮਾਨ ਤਾਂ ਨਹੀਂ ਹੋਵੇ ਵਿੱਚੋਂ ਮਾੜਾ ਮੋਟਾ ਮਾਨ ਤਾਂ ਨਹੀਂ, ਜਾਇਜ਼ ਹੀ ਹੈ।
ਤੇ ਫੋਨ ਨੰਬਰ ਬੋਲ ਦਿਓ ਜੀ।
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ।
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ।
ਹਾਂਜੀ
ਤੇ ਇੱਕ ਆਪਾਂ ਗੱਲ ਕਰਦੇ ਵੀ ਗੋਬਿੰਦਪੁਰੇ ਦੀ ਹਨਾ, ਗੋਬਿੰਦਪੁਰਾ ਹੋਇਆ, ਚੌ ਹੋਇਆ, ਇਸ ਪਿੰਡ ਦੇ ਵਿੱਚ ਚੰਗੀਆਂ ਤੋਂ ਚੰਗੀਆਂ ਮੱਝਾਂ,
ਹਾਂਜੀ ਹਾਂਜੀ। ਇੱਥੇ ਬਈ ਕੰਪੀਟੀਸ਼ਨ ਹੈ, ਹਰੇਕ ਪਿੰਡ ਘਰੋਂ ਘਰ ਆਪਦਾ।
ਠੀਕ ਹੈ। ਕਿੰਨੇ ਕਿੰਨੇ ਲੀਟਰ ਵਾਲੀਆਂ ਹੋਣਗੇ ਤੁਹਾਡੇ ਪਿੰਡ ਚ ਆਮ?
ਇੱਥੇ ਆਮ ਹੀ ਬਈ ਸੋਲਾਂ ਲੀਟਰ ਪਲੱਸ ਮੱਝ ਮਿਲੂਗੀ ਤੁਹਾਨੂੰ।
ਸੋਲਾਂ ਤੋਂ ਪਲੱਸ ਮਿਲੂਗੀ।
ਹਾਂ,
ਕਿੱਥੋਂ ਤਾਈਂ ਦੇਖੀਆਂ, ਮੰਨ ਲਾ ਵੀਹ ਬਾਈ, ਉਦੋਂ ਗਾਹਾਂ ਵੀ ਹੈ ਇੱਕ?
ਐਂ ਤਾਂ ਬਈ ਇੱਥੇ ਆਪਣੇ ਤੇਈ ਤੇਈ ਚੌਵੀ ਚੌਵੀ ਕਿਲੋ ਮੱਝਾਂ ਦੇਈ ਜਾਂਦੇ ਦੁੱਧ, ਬਾਈ ਕਿਲੋ ਤਾਂ ਵੀਹ ਕਿਲੋ ਨਾਰਮਲ।
ਠੀਕ ਹੈ। ਉਹ ਕੋਈ ਪਿੰਡ ਇੱਥੋਂ ਦਾ ਮੈਨੂੰ ਲੱਗਦਾ ਕੋਈ ਮੇਲਿਆਂ 'ਚ ਨਹੀਂ ਲੈ ਕੇ ਗਿਆ ਚਵਾਂਗਾ 'ਚ, ਹਨਾ?
ਨਹੀਂ, ਮੇਲਿਆਂ 'ਚ ਨਹੀਂ ਲੈ ਕੇ ਆਉਂਦੇ ਬਈ, ਮੇਲਿਆਂ 'ਚ ਬਸ ਹੁਣ ਲਿਆਉਣ ਲੱਗੇ ਆ ਮੁੰਡੇ ਨਵੇਂ, ਪਹਿਲਾਂ ਪੁਰਾਣੇ ਲੈ ਕੇ ਆਉਂਦੇ ਸੀਗਾ।
ਹਾਂ, ਇੱਥੇ ਚੰਗੀ ਨਸਲ ਦਾ ਕੀ ਕਾਰਨ ਸੀ, ਕਿਉਂ ਚੰਗੇ ਪਸ਼ੂ ਹੋਇਆ ਇੰਨੇ ਇਸ ਪਿੰਡ 'ਚ?
ਇਹ ਸ਼ੁਰੂ ਤੋਂ ਬਈ ਇਹਦੇ ਪਿੰਡ ਨੇੜੇ ਕਰਕੇ ਦੁੱਧ ਦਾ ਕੰਮ ਜ਼ਿਆਦਾ ਸੀਗਾ।
ਠੀਕ ਹੈ।
ਵੀ ਪਿੰਡਾਂ ਦੁੱਧ ਦਾ ਰੇਟ ਵੱਧ ਸੀ ਉਦੋਂ, ਤੇ ਪਸ਼ੂ ਲੋਕ ਵੱਧ ਪਾਲਦੇ ਸੀ ਉਦੋਂ, ਚੰਗੇ ਪਸ਼ੂ।
ਹਾਂ, ਵੱਧ ਪਾਲਦੇ, ਨੇੜੇ ਸੀ ਹਨਾ, ਬਠਿੰਡੇ ਦੇ ਬਿਲਕੁਲ ਨੇੜੇ ਆ ਤੇ ਚੰਗੇ ਪਸ਼ੂ ਪਾਲਦੇ ਸੀ ਉਦੋਂ ਹਨਾ।
ਹਾਂ, ਨੇੜੇ। ਹਾਂ ਹਾਂਜੀ।
ਇੱਕ ਤੁਹਾਡੇ ਮਤਲਬ ਖੁੱਲਾ ਪਹਿਲਾਂ ਪਸ਼ੂ ਛੱਡਦੇ ਵੀ ਸੀ ਹਨਾ,
ਹਾਂ, ਇੱਥੇ ਆਪਣੇ ਝਿੜੀ ਆਪਣੇ ਕੋਲੇ ਪੰਜ ਸੌ ਕਿੱਲੇ ਭਿਆਣੇ ਸਾਹਿਬ।
ਹੁਣ ਵੀ ਛੱਡਦੇ ਮਾੜਾ ਮੋਟੇ?
ਨਹੀਂ, ਹੁਣ ਵੀ ਛੱਡਦੇ ਪਸ਼ੂ ਜਾਂਦੇ ਆ, ਹੁਣ ਟਾਵੇਂ ਘਰ ਜਾਂਦੇ ਆ, ਪਰ ਉਹ ਲੈ ਕੇ ਨਹੀਂ ਜਾਂਦੇ।
ਠੀਕ ਹੈ, ਪਹਿਲਾਂ ਆਮ ਘਰ ਹਰ ਠੀਕ ਹੈ, ਸਾਰਾ ਦਿਨ ਰਹਿੰਦੇ ਸੀ।
ਪਹਿਲਾਂ ਆਮ ਜਾਂਦੇ ਸੀ ਪਸ਼ੂ ਉੱਥੇ, ਸਾਰਾ ਰਹਿੰਦੇ ਪਸ਼ੂ।
ਕੋਈ ਚੰਗੇ ਟੀਕਿਆਂ ਦੇ ਆ ਕਿ ਚੰਗਾ ਸਾਹਣ ਸੀ ਉਸ ਟਾਈਮ ਤੇ ਜੋ ਤੁਹਾਨੂੰ ਪਿਛੋਕੜ ਬਾਰੇ?
ਉਦੋਂ ਇੰਨੀ ਨੌਲੇਜ ਨਹੀਂ ਬਈ ਆਪਾਂ ਨੂੰ ਵੀ ਸਾਹਣ ਸੀ ਜਾਂ ਟੀਕੇ ਚੱਕ- ਚੰਗੇ ਸੀਗੇ ਕਿਵੇਂ ਸੀ ਕਿਉਂ।
ਠੀਕ ਹੈ, ਵੀ ਕੁੱਲ ਮਿਲਾ ਕੇ ਵੀ ਬਠਿੰਡਾ ਨੇੜੇ ਹੋਣ ਕਰਕੇ ਪਸ਼ੂ ਵੱਧ ਪਾਲੇ ਜਾਂਦੇ।
ਹਾਂ, ਪ- ਪਸ਼ੂ ਵੱਧ ਪਾਲੇ ਜਾਂਦੇ ਸੀਗੇ, ਚੰਗੇ ਪਸ਼ੂ ਪਾਲਦੇ ਹਰੇਕ।
ਠੀਕ ਹੈ, ਚੰਗੇ ਪਾਲਦੇ ਸੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ, ਤੇਈ ਨੌ ਸੌ ਉੱਨੀ।
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਵੱਡੇ ਕੱਦ ਕਾਠ ਵਾਲੀ ਗੋਬਿੰਦਪੁਰੇ ਵਾਲੀ ਮੱਝ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਪਹਿਲਾਂ ਵੀ ਇਸ ਪਿੰਡ ਦੀ ਆਪਾਂ ਕਾਫੀ ਵੀਡੀਓ ਪਾ ਚੁੱਕੇ ਆ ਤੇ ਚੰਗੇ ਦੁੱਧ ਵਾਲੇ ਪਸ਼ੂ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਏ ਆ। ਜਿਵੇਂ ਚੌ ਪਿੰਡ ਦੀ ਗੱਲ ਕਰਦੇ ਆ ਜਾਂ ਗੋਬਿੰਦਪੁਰੇ ਦੀ ਗੱਲ ਕਰਦੇ ਆ ਮਿੱਤਰੋ, ਦੋਨੇ ਪਿੰਡਾਂ ਦੇ ਵਿੱਚ ਪੰਦਰਾਂ ਸੋਲਾਂ ਲੀਟਰ ਤੋਂ ਮਿੱਤਰੋ ਪਸ਼ੂ ਸਟਾਰਟ ਹੀ ਹੁੰਦੇ ਆ। ਵੀਹ ਬਾਈ ਤੇਈ ਲੀਟਰ ਤਾਈਂ ਪਸ਼ੂ ਆਮ ਗਏ ਨੇ। ਤੇ ਵਾਹਿਗੁਰੂ ਸੁੱਖ ਰੱਖੇ, ਜਿਹੜੇ ਹਿਸਾਬ ਨਾਲ ਆਪਣਾ ਕੰਮ ਚੱਲ ਰਿਹਾ ਤਾਂ ਤੁਹਾਨੂੰ ਲਾਈਵ ਚਵਾਈਆਂ ਵੀ ਆਉਂਦੇ ਸਾਲਾਂ 'ਚ ਆਪਾਂ ਕਰਕੇ ਦਿਖਾਵਾਂਗੇ ਇਸ ਪਿੰਡ ਦੇ ਪਸ਼ੂਆਂ ਦੀਆਂ। ਸੋ ਆਪਾਂ ਜਿੰਨੀ ਗੱਲ ਕਰਦੇ ਹਾਂ ਪੂਰੀ ਠੋਕ ਕੇ ਗੱਲ ਕਰਦੇ ਹਾਂ, ਇਹ ਨਹੀਂ ਹੋ ਸਕਦਾ ਵੀ ਆਪਾਂ ਕਿਸੇ ਤੋਂ ਸੁਣੀ ਹੋਵੇ, ਕਿਉਂਕਿ ਆਪਾਂ ਇਹ ਚੀਜ਼ਾਂ ਆਪ ਦੇਖੀਆਂ ਨੇ।
ਤੇ ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਪਿੰਡ ਗੋਬਿੰਦਪੁਰਾ ਜੀ, ਜ਼ਿਲ੍ਹਾ ਮਿੱਤਰੋ ਬਠਿੰਡਾ, ਨੇੜੇ ਹੈਗੀ ਆ ਜੀ ਜੇਲ੍ਹ ਹਨਾ, ਬੀਬੀ ਵਾਲੇ ਹਨਾ।
ਹਾਂਜੀ ਹਾਂਜੀ।
ਤੇ ਕਈ ਭਰਾਵਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ। ਬਠਿੰਡੇ ਤੋਂ ਕਿੰਨੇ ਕਿਲੋ ਕਿਲੋਮੀਟਰ ਹੈ ਇਹ?
ਦਸ ਕਿਲੋਮੀਟਰ ਜੀ।
ਦਸ ਕਿਲੋਮੀਟਰ।
ਹਾਂਜੀ।
ਤੇ ਗੋਨਿਆਣੇ ਤੋਂ?
ਗੋਨਿਆਂ ਨੂੰ ਦਸ ਹੈ ਜੀ, ਨਥਾਣੇ ਨੂੰ ਦਸ ਹੈ।
ਗੋਨਿਆਣੇ ਤੋਂ ਵੀ ਦਸ ਹੈ ਜੀ, ਨਥਾਣੇ ਤੋਂ ਵੀ ਦਸ ਹੈ ਤੇ ਬਠਿੰਡੇ ਤੋਂ, ਭੁੱਚੋ ਤੋਂ ਵੀ ਦਸ ਹੈ।
ਭੁੱਚੋ ਤੋਂ ਵੀ ਦਸ ਹੈ। ਭੁੱਚੋ ਤੋਂ ਦਸ ਜਮਾਂ ਵਿਚਾਲੇ।
ਵਿਚਾਲੇ ਜੇ ਪਿੰਡ ਆਉਂਦਾ ਹਨਾ। ਠੀਕ ਹੈ, ਸੋ ਸਾਰੇ ਵੀਰਾਂ ਦਾ ਧੰਨਵਾਦ।